ਕੁਝ ਮਾਹੌਲ ਹੈ? ਪਿਛਲੇ ਕਈ ਦਿਨਾਂ ਤੋਂ ਲਗਾਤਾਰ ਤੁਸੀਂ jalandhar ਦੇ ਵਿੱਚ ਰਹੇ ਹੋ, ਅੱਜ ਦੀ ਸਵੇਰ ਕੀ ਵਾਕਈ ਵੱਖਰੀ ਹੈ ਜਾਂ ਫਿਰ ਕਿਹੋ ਜਿਹਾ ਮਾਹੌਲ ਤੁਹਾਨੂੰ ਨਜ਼ਰ ਆ ਰਿਹਾ ਹੈ? ਨਪਿੰਦਰ।
ਦੇਖੋ, ਬਿਲਕੁਲ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਵਾਹ ਲਾਈ ਆ, ਉਹਦਾ ਫਲ ਆ ਜਿਹੜਾ ਉਹ ਅੱਜ ਮਿਲਣਾ, ਯਾਨੀ ਨਤੀਜਾ ਬੇਸ਼ੱਕ 13 ਨੂੰ ਹੋਣਾ, ਪਰ ਅੱਜ ਲੋਕ ਕਿਹਦੇ ਹੱਕ ਦੇ ਵਿੱਚ ਭੁਗਤਦੇ ਨੇ ਉਹ ਅੱਜ ਪਤਾ ਕਰੀਬ ਕਰੀਬ ਲੀਡਰਾਂ ਨੂੰ ਆਈਡੀਆ ਹੋ ਜਾਂਦਾ ਕਿ ਲਓ ਜੀ ਹਾਲਾਤ ਕੀ ਰਹਿਣ ਵਾਲੇ ਨੇ। ਤਾਂ ਦੇਖੋ, ਅਸੀਂ ਬਸਤੀ ਸ਼ੇਖ ਦੇ ਪੋਲਿੰਗ ਬੂਥ ਦੇ ਬਾਹਰ ਮੌਜੂਦ ਆ, ਤਾਂ ਜਿੱਥੇ ਸਵੇਰ ਤੋਂ ਹੀ ਲਗਾਤਾਰ, ਹਾਲਾਂਕਿ ਦੇਖੋ ਕੁਝ ਮਿੰਟ ਹੋਏ ਨੇ, 10 ਕੁ ਮਿੰਟ ਹੋਏ ਨੇ VOTING ਸਟਾਰਟ ਹੋਈ ਨੂੰ, ਪਰ ਲਗਾਤਾਰ ਵੋਟਰ ਆ ਵੀ ਰਹੇ ਨੇ, ਵੋਟ ਕਰ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਗਰਮੀ ਜਿਉਂ-ਜਿਉਂ ਵੱਧਦੀ ਹੈ ਫਿਰ ਦਿੱਕਤਾਂ ਵੱਧ ਜਾਂਦੀਆਂ ਨੇ। ਔਰ ਭਾਰੀ ਸੁਰੱਖਿਆ ਦੇਖੋ BSF ਦੇ ਜਵਾਨ ਲਾਏ ਗਏ ਨੇ, ਪੰਜਾਬ ਪੁਲਿਸ ਜਿਹੜੀ ਹੈਗੀ ਤਾਇਨਾਤ ਆ, ਕਿਉਂਕਿ ਦੇਖੋ ਪੰਜਾਬ ਪੁਲਿਸ ਦੇ ਨਾਲ ਨਾਲ ਪੈਰਾਮਿਲਟਰੀ ਫੋਰਸਸ ਲਈ ਲਾਉਂਦੇ ਨੇ ਕਿ ਕਿਸੇ ਕਿਸਮ ਦਾ ਕੋਈ ਸਵਾਲ ਨਾ ਉੱਠੇ ਔਰ ਜਿਹੜਾ ਅਮਨ ਅਮਾਨ ਦੇ ਨਾਲ ਨਿਰਪੱਖ ਤਰੀਕੇ ਦੇ ਨਾਲ VOTING ਹੈ ਜਿਹੜੀ ਉਹ ਪ੍ਰਕਿਰਿਆ ਹੋ ਸਕੇ। ਔਰ ਕੁਝ ਲੋਕ VOTING ਕਰਕੇ ਬਾਹਰ ਵੀ ਆਏ ਨੇ। ਇੱਕ ਬਾਈ ਜੀ, ਮੈਨੂੰ ਲੱਗਦਾ ਕਿ ਇਹ ਤਾਂ ਸ਼ੁਰੂ ਵਾਲੇ ਇੱਕ ਦੋ ਬੰਦੇ ਦੇ ਵਿੱਚ ਹੀ ਹੋਣੇ ਜਿਹੜੇ ਵੋਟ ਕਰਕੇ ਆਏ। ਬਾਈ ਜੀ, ਕਰੇ ਵੋਟ?
ਪਹਿਲੀ ਵੋਟ ਵੀਰ ਜੀ ਆਪਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੋਟ ਪਹਿਲੀ ਵੋਟ ਮੇਰੀ ਹੈ ਜੀ।
ਅੱਛਾ, ਪਹਿਲੀ ਵੋਟ ਤੁਹਾਡੀ ਹੈ? ਅੱਛਾ, ਕੀ ਲੱਗਦਾ VOTING ਪਰਸੈਂਟੇਜ ਕਿੰਨੀ ਕਰੇਗੀ ਇਸ ਵਾਰ ਇੱਥੇ?
ਦੇਖੋ ਜੀ, ਜੇ ਤਾਂ ਤੁਸੀਂ ਆਪਣੇ ਹਲਕੇ ਦੀ ਗੱਲ ਕਰਦੇ ਹੋ, ਜਲੰਧਰ ਵੈਸਟ ਦੀ, ਬਸਤੀ ਸ਼ੇਖ ਦੀ ਜਾਂ ਏਰੀਆ ਕਾਫੀ ਹੈਗੇ।
ਇਸੇ ਦੀ ਕਰਾਂਗੇ ਜੀ, VOTING ਹੀ ਇੱਥੇ ਅੱਜ।
ਇੱਥੇ ਕਹਿ ਰਿਹਾ ਜਲੰਧਰ ਵੈਸਟ ਦੀ, ਇਹੀ ਆਪਣਾ ਹੈਗਾ ਬਸਤੀ ਸ਼ੇਖ, ਦਾਨਿਸ਼ਮੰਦ, ਜਿੰਨੇ ਵੀ ਏਰੀਆ ਮਤਲਬ ਕਿ ਇਹਦੇ ਲਾਗੇ ਲਾਗੇ ਦੇ ਲੱਗਦੇ ਆ। ਕਿ ਮੇਰੇ ਹਿਸਾਬ ਨਾਲ ਜੇ ਤਾਂ ਲੋਕ ਸਮਝਦਾਰ ਹੈਗੇ ਆ, ਜੇ ਤਾਂ ਆਪਣੇ ਹਲਕੇ ਦਾ ਵਿਕਾਸ ਚਾਹੁੰਦੇ ਆ, ਸਹੀ ਬੰਦੇ ਨੂੰ ਚੁਣਨ, ਸਰਕਾਰ ਸਹੀ ਚੁਣਨ, ਸਭ ਕੁਝ ਸਹੀ ਹੋਵੇ, ਵਿਕਾਸ ਹੋਵੇ, ਤੇ ਮੇਰੇ ਹਿਸਾਬ ਨਾਲ 80, 70, 75, 80% ਹੋਣੀ ਚਾਹੀਦੀ ਹੈ VOTING।
ਅੱਛਾ, ਲੱਗਦਾ ਤੁਹਾਨੂੰ ਇੰਨਾ? ਅੱਛਾ, ਅਰੇਂਜਮੈਂਟ ਕਿਉਂਕਿ ਲੋਕ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਅੰਦਰ ਜਾ ਰਹੇ ਨੇ, ਐਸਾ ਤਾਂ ਨਹੀਂ ਵੀ ਕਿਉਂਕਿ ਛੇਤੀ ਛੇਤੀ ਵੋਟਾਂ ਆ ਗਈਆਂ ਉਹਦਾ ਕੋਈ ਪ੍ਰਭਾਵ ਦਿਖ ਰਿਹਾ?
ਨਹੀਂ, ਪ੍ਰਭਾਵ ਪੈ ਰਿਹਾ ਉਹਦਾ ਵੀ। ਜਿੱਦਾਂ ਲਾ ਲਓ ਕਿ ਤੁਸੀਂ ਹੁਣ ਜਿੱਦਾਂ ਪਹਿਲਾਂ ਆਪਣਾ ਹੀ MLA Sheetal Angural ਹਨਾ, ਕਿ ਬੰਦਾ ਕੰਮ ਕਰਦਾ, ਚਲੋ 3 ਸਾਲ ਦੀ ਮੈਂਬਰਸ਼ਿਪ ਪਈ ਸੀ ਬੰਦੇ ਦੀ ਹਨਾ, ਇਹ ਇੱਕ ਖੱਜਲ ਖਰਾਬੀ ਵਾਲਾ ਕੰਮ ਵੀ ਹੁੰਦਾ ਵਾ ਕਿ ਜਿੱਦਾਂ ਹੁਣ ਪਿੱਛੇ ਜੇ ਲੋਕ ਸਭਾ ਦੀਆਂ ਵੋਟਾਂ ਨਿਕਲੇ, ਇੱਕ ਮਹੀਨਾ ਹੋਇਆ ਵਾ, ਉਸ ਤੋਂ ਬਾਅਦ ਫਿਰ ਦੁਬਾਰਾ ਵੋਟਾਂ ਆ ਗਈਆਂ। ਹੁਣ ਲੋਕਾਂ ਨੂੰ ਫਿਰ ਕਈਆਂ ਨੂੰ ਛੁੱਟੀ ਆ, ਕਈਆਂ ਨੂੰ ਨਹੀਂ ਛੁੱਟੀ, ਕਈਆਂ ਨੂੰ ਆਫਿਸ ਵੀ ਜਾਣਾ ਵਾ, ਕੰਮ ਕਾਰ ਦੌੜ ਭੱਜ ਲੱਗੀ। ਪਰ ਇਹ ਹੈ ਕਿ
ਆਪਣੇ ਆਲੇ ਦੁਆਲੇ ਨੂੰ ਅਪੀਲ ਕਰੋਗੇ ਭਾਈ ਸਾਰੇ ਆ ਕੇ ਟਾਈਮ ਨਾਲ ਵੋਟ ਕਰੋ, ਪਹਿਲੀ ਵੋਟ ਤਾਂ ਤੁਸੀਂ ਪਾਤੀ।
ਦੇਖੋ ਜੀ, ਅਸੀਂ ਜੋਬ ਕਰਦੇ ਆ, ਮੈਂ ਬੈਂਕ ਦੇ ਵਿੱਚ ਜੋਬ ਕਰਦਾ ਵਾਂ, ਸਾਨੂੰ ਮਤਲਬ ਕਿ ਛੁੱਟੀ ਨਹੀਂ ਹੈਗੀ, ਅਸੀਂ ਸਵੇਰੇ ਆਪਣਾ ਟਾਈਮ ਸਿਰ ਆ ਕੇ ਵੋਟ ਪਾ ਗਏ, ਆਪਣਾ ਫਰਜ਼ ਨਿਭਾ ਗਏ।
ਅੱਛਾ ਨਪਿੰਦਰ, ਇੱਕ ਚੀਜ਼ ਪੁੱਛਿਓ ਇਹਨਾਂ ਤੋਂ, ਇੱਕ ਚੀਜ਼ ਪੁੱਛੇ ਇਹਨਾਂ ਤੋਂ ਨਪਿੰਦਰ, ਕਿ ਸਿਆਹੀ ਕਿਹੜੀ ਉਂਗਲੀ ਦੇ ਉੱਤੇ ਲੱਗੀ ਹੈ?
ਕਿਉਂਕਿ ਸਾਡਾ ਹੱਕ ਬਣਦਾ ਸੀ, ਸਾਰਿਆਂ ਨੂੰ ਅਪੀਲ ਕੀਤੀ ਕੱਲ੍ਹ ਦੀ ਕਿ ਆਪਣੀ ਵੋਟ ਪਾਓ, ਤੁਹਾਡਾ ਹੱਕ ਹੈਗਾ ਵਾ। ਕਿਉਂਕਿ ਅਸੀਂ
ਜੀ,
ਸਿਆਹੀ ਕਿਹੜੀ ਉਂਗਲੀ ਤੇ ਲੱਗੀ ਹੈ ਅੱਜ?
ਦੇਖੋ ਸਿਆਹੀ ਗੌਰਵ, ਜਿਸ ਦਿਨ ਇੱਥੇ ਕਾਨਫਰੰਸ ਸੀ ਉਹਨਾਂ ਨੇ ਸਾਫ਼ ਤੌਰ ਤੇ ਕੀਤਾ ਹੀ, ਕਿਉਂਕਿ ਇਸ ਉਂਗਲ ਤੇ ਤਾਂ ਪਹਿਲੇ ਨਿਸ਼ਾਨ ਲੱਗ ਗਿਆ ਸੀ, ਮਿਡਲ ਫਿੰਗਰ ਜਿਹੜੀ ਹੈ ਸਵਾਰ ਚੁਣੀ ਗਈ ਆ। ਆਹ ਨਿਸ਼ਾਨ ਦੇਖ ਲਓ ਤੁਸੀਂ, ਤੇ ਇਸ ਵਾਰ ਮਿਡਲ ਫਿੰਗਰ ਜਿਹੜੀ ਉਹ ਚੁਣੀ ਆ ਪ੍ਰਸ਼ਾਸਨ ਨੇ। ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਦਿਨ ਆਰਓ ਜਿਹੜੇ ਨੇ ਉਹਨਾਂ ਨੇ ਸਾਫ਼ ਕਰ ਦਿੱਤਾ ਸੀ, ਅਲਕਾ ਕਾਲੀਆ ਜਿਹੜੇ ਆਰਓ ਨੇ, ਉਹਨਾਂ ਨੇ ਕਿਹਾ ਸੀ ਕਿ ਮਿਡਲ ਫਿੰਗਰ ਜਿਹੜੀ ਉਹ ਇਸ ਵਾਰ ਚੁਣੀ ਗਈ ਹੈ ਨਿਸ਼ਾਨ ਲਾਉਣ ਦੇ ਲਈ। ਤਾਂ ਇਹ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਿਸ਼ਾਨ ਲੱਗਾ ਹੋਇਆ, ਕਿਉਂਕਿ ਉਸ ਦਿਨ ਪ੍ਰੈਸ ਕਾਨਫਰੰਸ ਦਾ ਮੈਂ ਹਿੱਸਾ ਸੀ, ਤਾਂ ਉੱਥੇ ਉਹਨਾਂ ਨੇ ਸਪਸ਼ਟ ਕਰ ਦਿੱਤਾ ਸੀ ਕਿ ਇਹੀ ਨਿਸ਼ਾਨ ਜਿਹੜਾ ਹੈਗਾ ਮਿਡਲ ਫਿੰਗਰ ਤੇ ਜਿਹੜਾ ਹੈਗਾ ਉਹ ਲੱਗੇਗਾ। ਤਾਂ ਦੇਖੋ, VOTING ਜਿਹੜੀ ਚੱਲ ਰਹੀ ਹੈ, ਲਗਾਤਾਰ ਅੰਦਰ ਜਾ ਰਹੇ ਨੇ ਬਾਈ ਜਿਹੜੀ। ਹਾਂਜੀ ਬਾਈ ਜੀ, EMPLOYEE ਹੋ ਕਿ ਟਾਈਮ ਨਾਲ ਹੀ ਆਏ ਹੋ? EMPLOYEE ਹੋਣੇ ਆ ਜੀ, ਟਾਈਮ ਨਾਲ ਆਏ ਨੇ, ਅੰਦਰ ਜਾ ਰਹੇ ਨੇ। ਪਹਿਲਾਂ ਆਪਣੀ ਵੋਟ ਦਾ ਭੁਗਤਾਨ ਕਰਨਗੇ, ਅੰਦਰ ਜਾ ਰਹੇ ਨੇ। ਪਹਿਲਾਂ ਚੈਕਿੰਗ ਹੋ ਰਹੀ ਹੈ ਗੇਟ ਤੇ ਤਾਂ ਕਿ ਕਿਸੇ ਕਿਸਮ ਦੀ ਕੋਈ ਗੜਬੜ ਨਾ ਹੋਵੇ, ਕੋਈ ਸਵਾਲ ਨਾ ਉੱਠੇ। ਤਾਂ ਗੇਟ ਦੇ ਉੱਪਰ ਖੜੇ ਜਿਹੜੇ ਜਵਾਨ ਨੇ ਅੰਦਰ, ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ, ਉਹ ਪ੍ਰੋਪਰ ਚੈੱਕ ਕਰਦੇ ਨੇ। ਉਸ ਤੋਂ ਬਾਅਦ ਅੰਦਰ ਜਾਣ ਦਿੱਤਾ ਜਾਂਦਾ ਜਿਹਨੇ ਵੋਟ ਕਰਨੀ ਹੈ, ਤਾਂ ਕਿ ਕਿਸੇ ਕਿਸਮ ਦਾ ਕੋਈ ਸਵਾਲ ਖੜਾ ਨਾ ਹੋਵੇ, ਕੋਈ ਸਵਾਲ ਨਾ ਉੱਠੇ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਕਈ ਵਾਰ ਗੜਬੜ ਹੋ ਜਾਂਦੀ ਹੈ ਔਰ ਖਾਸ ਕਰਕੇ ਐਸੀ ਸੀਟ ਜਦੋਂ ਵਕਾਰੀ ਸੀਟ ਬਣੀ ਪਈ ਹੋਵੇ ਤਾਂ ਉੱਥੇ ਇਲਜ਼ਾਮ ਲੱਗਦੇ ਨੇ ਕਈ ਵਾਰ। ਤਾਂ ਇਸ ਕਰਕੇ ਇਲਜ਼ਾਮ ਨਾ ਲੱਗਣ, ਇਸ ਦੇ ਲਈ ਪੂਰਾ ਪੁਖਤਾ ਪ੍ਰਬੰਧ ਨੇ। ਪੈਰਾਮਿਲਟਰੀ ਫੋਰਸ ਨੇ, BSF ਦੇ ਜਵਾਨ ਬਾਹਰ 'ਚ ਖੜੇ ਨੇ, ਪੰਜਾਬ ਪੁਲਿਸ ਹੈ ਜਿਹੜੀ ਉਹ ਤਾਇਨਾਤ ਆ। ਇੱਧਰ ਤੁਹਾਨੂੰ ਗੱਡੀਆਂ ਦਿਖਾ ਦਿੰਨੇ ਆ ਔਰ ਤੁਹਾਨੂੰ ਕਰੀਬ ਕਰੀਬ ਹਰ ਬੂਥ ਤੇ ਇਸੇ ਤਰ੍ਹਾਂ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਨੇ ਔਰ ਇਲੈਕਸ਼ਨ ਕਮਿਸ਼ਨ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਖੜੀਆਂ ਦਿਖਾਈ ਦੇਣਗੀਆਂ, ਤਾਂ ਕਿ ਜਿਹੜਾ ਹੈਗਾ ਬਿਲਕੁਲ ਨਿਰਪੱਖ ਤਰੀਕੇ ਦੇ ਨਾਲ ਜਿਹੜੀ VOTING ਹੈ ਉਹ ਹੋ ਸਕੇ, ਕਿਸੇ ਕਿਸਮ ਦਾ ਸਵਾਲ ਹੈ ਜਿਹੜਾ ਉਹ ਨਾ ਉੱਠੇ ਔਰ ਲੋਕਾਂ ਨੇ ਜਿਹੜਾ ਫੈਸਲਾ ਕਰਨਾ ਹੈ, ਕਿਉਂਕਿ ਦੇਖੋ ਚੋਣਾਂ ਲੋਕਾਂ ਨੇ ਹੈ, ਤਾਂ ਲੋਕ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਆਪਣਾ ਜਿਹੜਾ ਵਿਧਾਇਕ ਹੈ ਉਹ ਚੁਣ ਸਕਣ। ਜੀ।
ਜੀ ਬਿਲਕੁਲ, ਡੈਫੀਨਿਟਲੀ ਲੋਕਾਂ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਾ ਹੈ। ਬੇਸ਼ੱਕ 40 ਦਿਨ ਦੇ ਵਿੱਚ ਦੂਜੀ ਵਾਰ ਵੋਟ ਕਰਨ ਦਾ ਮੌਕਾ ਮਿਲ ਗਿਆ ਹੋਵੇ, ਵੋਟਾਂ ਕਈਆਂ ਨੂੰ ਵੋਟ ਕਰਨ ਦਾ ਬੜਾ ਉਤਸ਼ਾਹ ਹੁੰਦਾ ਹੈ, ਪਰ ਕੀ ਵਾਕਈ ਹੀ ਲੋਕ ਸਭਾ ਤੋਂ ਬੈਕ ਟੂ ਬੈਕ ਵਿਧਾਨ ਸਭਾ ਦੀ ਚੋਣ ਦੇ ਵਿੱਚ VOTING ਕਰਨ ਦਾ ਉਤਸ਼ਾਹ ਉਸ ਤਰੀਕੇ ਨਾਲ ਲੋਕਾਂ ਦੇ ਵਿੱਚ ਨਜ਼ਰ ਆਏਗਾ ਜਾਂ ਆ ਰਿਹਾ ਹੈ, ਇਹ ਇੱਕ ਬਹੁਤ ਅਹਿਮ ਸਵਾਲ ਹੈ। ਫਿਲਹਾਲ ਸਵੇਰ ਦੇ ਸਮੇਂ ਜਿਵੇਂ ਨੁਪਿੰਦਰ ਦਿਖਾ ਰਹੇ ਸੀ, ਕੋਈ ਬਹੁਤ ਵੱਡੀ ਹਲਚਲ ਸਰਬ ਨਜ਼ਰ ਨਹੀਂ ਆ ਰਹੀ jalandhar ਦੇ ਵਿੱਚ। ਮੈਨੂੰ ਲੱਗਦਾ ਆਪਾਂ ਨੂੰ ਰਾਘਵ ਦਾ ਵੀ ਰੁਖ ਕਰਨਾ ਚਾਹੀਦਾ, ਉਹ ਕਿੱਥੇ ਨੇ, ਥੋੜਾ ਜਿਹਾ ਉਹ ਵੀ ਉਹਨਾਂ ਤੋਂ ਵੀ ਜਾਣੀਏ ਹਾਲ।
ਮੈਂ ਆਪਣੇ ਸਹਿਯੋਗੀ ਰਾਘਵ ਦਾ ਰੁਖ ਕਰਾਂਗੀ। ਰਾਘਵ, ਜਾਨਣਾ ਚਾਹਾਂਗੇ, ਹਾਲੇ 40 ਦਿਨਾਂ ਪਹਿਲਾਂ ਹੀ ਤਕਰੀਬਨ ਲੋਕ ਸਭਾ ਦੀਆਂ ਵੋਟਾਂ ਪਈਆਂ ਸੀ ਤੇ 40 ਦਿਨਾਂ ਬਾਅਦ ਇੱਕ ਹੋਰ ਇਲੈਕਸ਼ਨ, ਹਾਲੇ ਜੋ ਵੋਟਰਸ ਦੀ ਉਂਗਲ ਦੀ ਸਿਆਹੀ ਵੀ ਨਹੀਂ ਮਿਟੀ, ਕਿੰਨਾ ਉਤਸ਼ਾਹ ਲੋਕਾਂ 'ਚ ਵੇਖਣ ਨੂੰ ਮਿਲ ਰਿਹਾ ਹੈ?
ਬਿਲਕੁਲ, ਹਜੇ ਘੱਟ ਵੱਧ ਲੋਕ ਹੀ ਜਿਹੜੇ ਕਿ ਪਹੁੰਚਦੇ ਹੋਏ ਨਜ਼ਰ ਆ ਰਹੇ, ਕਿਉਂਕਿ ਸਵੇਰੇ ਪਹਿਲਾਂ ਬਜ਼ੁਰਗ ਕੁਝ ਇੱਥੇ ਪਹੁੰਚੇ ਸੀਗੇ। ਸ਼ਾਇਦ ਬਜ਼ੁਰਗ ਸਮਝਦੇ ਨੇ ਕਿ ਸਾਡੀ ਇਹ ਜ਼ਿੰਮੇਵਾਰੀ ਹੈ, ਜਿਸ ਕਰਕੇ ਉਹ ਲੋਕ ਸਵੇਰੇ ਪਹਿਲਾਂ ਹੀ ਇੱਥੇ ਪਹੁੰਚ ਗਏ ਸੀ। ਤਸਵੀਰਾਂ ਦਿਖਾ ਰਹੇ ਬੂਥ ਨੰਬਰ 9 ਦੀ ਹੈ। ਇਹਦੇ ਅੰਦਰ ਤਿੰਨ ਬੂਥ ਜਿਹੜੇ ਕਿ ਬਣੇ ਹੋਏ ਨੇ। ਸਭ ਤੋਂ ਪਹਿਲਾਂ ਗੇਟ ਤੋਂ ਜਿਹੜੇ ਕਿ ਸਿਕਿਉਰਿਟੀ ਦੇ ਇੰਤਜ਼ਾਮ ਹੈਗੇ ਆ, ਕੋਈ ਵੀ ਵਿਅਕਤੀ ਜੇਕਰ ਇੱਥੇ ਪਹੁੰਚਦਾ ਵੈ ਤੇ ਸਭ ਤੋਂ ਪਹਿਲਾਂ ਉਹਦਾ ਜਿਹੜਾ ਪਰਚੀ ਹੈਗੀ ਜਾਂ ਫਿਰ ਉਹਦਾ ਆਇਡੈਂਟੀਟੀ ਕਾਰਡ ਹੈ, ਉਹਨੂੰ ਚੈੱਕ ਕੀਤਾ ਜਾਂਦਾ ਵੈ। ਉਸ ਤੋਂ ਬਾਅਦ ਉਹ ਵਿਅਕਤੀ ਅੰਦਰ ਆਏਗਾ। ਉਸ ਤੋਂ ਬਾਅਦ ਦੇਖ ਸਕਦੇ ਹੋ ਘੇਰਾ ਬਣਿਆ ਹੋਇਆ ਵੈ, ਅੰਦਰ ਜਿਹੜੇ ਕਿ ਤਿੰਨ ਬੂਥ ਬਣੇ ਹੋਏ ਆ ਤੇ ਅੰਦਰ ਜਾ ਕੇ ਵਿਅਕਤੀ ਜਿਹੜਾ ਕੀ ਹੈ ਵੋਟ ਕਰ ਸਕਦਾ ਹੈ, ਕਿਉਂਕਿ ਕੁੱਲ 181 ਬੂਥ ਜਿਹੜੇ ਕਿ ਬਣੇ ਹੋਏ ਆ ਤੇ 1,70,000 ਤੋਂ ਜ਼ਿਆਦਾ ਵੋਟਰਸ ਨੇ। ਕਿਉਂਕਿ ਪਿੱਛੇ ਵੀ ਇਲੈਕਸ਼ਨਾਂ 'ਚ ਦੇਖਿਆ ਕਿ 60% ਤੋਂ ਘੱਟ VOTING ਹੋਈ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ VOTING ਹੋਵੇ, 70% ਤੱਕ VOTING ਹੋਵੇ, ਕਿਉਂਕਿ ਪਿਛਲੀ ਵਾਰ ਵੀ ਟੀਚਾ ਰੱਖਿਆ ਸੀਗਾ। ਤੁਸੀਂ ਦੇਖ ਰਹੇ ਹੋ ਕਿ ਇੱਕ ਇੱਕਾ ਦੁੱਕਾ ਲੋਕ ਜਿਹੜੇ ਕਿ ਹੌਲੀ ਹੌਲੀ ਪਹੁੰਚਦੇ ਪਏ ਨੇ ਤੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਪਏ ਨੇ, ਕਿਉਂਕਿ ਕੁਝ ਸਮੇਂ ਪਹਿਲਾਂ ਹੀ ਹੁਣੀ ਵੋਟ ਪਾ ਕੇ ਹਟੇ ਨੇ। ਗਰਮੀ ਦਾ ਵੀ ਦੌਰ ਹੈ ਤੇ ਇਸ ਲਈ ਕਈ ਲੋਕ ਕੋਸ਼ਿਸ਼ ਕਰਦੇ ਕਿ ਪਹਿਲੇ ਟਾਈਮ ਹੀ ਪਾ ਜਿਹੜਾ ਜਾ ਕੇ ਜਿਹੜਾ ਕਿ ਵੋਟ ਪਾ ਕੇ ਆਈਏ। ਤਸਵੀਰਾਂ ਦੇਖਦੇ ਪਏ ਹੋ ਅੰਦਰ ਇੱਥੇ ਕੁਝ ਦੇਰ ਚ ਜਿਹੜੇ ਬੀਐਸਪੀ ਦੇ ਉਮੀਦਵਾਰ ਹੈ ਉਹ ਵੀ ਇੱਥੇ ਆ ਕੇ ਵੋਟ ਪਾਣਗੇ। ਤੁਸੀਂ ਦੇਖ ਰਹੇ ਕਿ ਬਜ਼ੁਰਗ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ। ਮੈਡਮ, ਕੀ ਨਾਮ ਹੈ ਤੁਹਾਡਾ?
ਸੁਰਿੰਦਰ ਕੌਰ।
ਮੈਡਮ, ਥੋੜੇ ਦਿਨ ਪਹਿਲਾਂ ਹੀ ਵੋਟ ਪਾਈ ਸੀਗੀ, ਹੁਣ ਦੁਬਾਰਾ ਪਾਣੀ ਪੈ ਰਹੀ ਹੈ, ਪਹਿਲੇ ਟਾਈਮ ਆ ਕੇ ਵੋਟ ਪਾ ਰਹੇ ਹਾਂ?
ਹਾਂਜੀ, ਪਹਿਲੇ ਟਾਈਮ ਹੀ ਵੋਟ ਪਾਉਣ ਲੱਗੇ।
ਤੁਸੀਂ ਦੇਖਿਆ ਕਿ ਲੋਕਾਂ 'ਚ ਰੋਸ਼ ਵੀ ਹੈਗਾ ਵਾ, ਕਹਿੰਦੇ ਕਿ ਇਹ ਤਮਾਸ਼ੇ ਹੋ ਰਹੇ ਆ ਇਸ ਕਰਕੇ, ਪਰ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਜਿਹੜਾ ਕੀ ਹੈ ਵੋਟ ਪਾਉਣ ਲਈ ਪੁੱਜਦੇ ਪਏ ਆ। ਤੇ ਲਗਾਤਾਰ ਤਸਵੀਰ ਦੇਖਦੇ ਪਏ ਇੱਕ ਜੋੜਾ, ਇਹ ਬਜ਼ੁਰਗ ਜੋੜਾ ਹੈਗਾ, ਪਰ ਕਿਤੇ ਨਾ ਕਿਤੇ ਗੁੱਸਾ ਤਾਂ ਹੈਗਾ ਅੰਦਰ, ਪਰ ਫੇਰ ਵੀ ਜਿਹੜਾ ਕਿ ਵੋਟ ਪਾਉਣ ਲਈ ਜ਼ਰੂਰ ਪਹੁੰਚਦੇ ਪਏ ਆ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਵੋਟ ਪਾਉਣਾ ਆਪਣੀ ਜ਼ਿੰਮੇਵਾਰੀ, ਇੱਕ ਚੰਗਾ ਉਮੀਦਵਾਰ ਚੁਣਨਾ ਜਿਹੜਾ ਕਿ ਆਪਣੀ ਜ਼ਿੰਮੇਵਾਰੀ ਹੈਗੀ। ਤੇ ਦੇਖ ਸਕਦੇ ਕਿ ਉਹ ਜਿੱਦਾਂ ਹੀ ਅੰਦਰ ਆਏ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਕੀ ਹੈ ਜਿਹੜੇ ਸਲਿੱਪ ਹੈ ਉਹ ਚੈੱਕ ਹੁੰਦੀ ਹੈ ਤੇ ਉਸ ਤੋਂ ਬਾਅਦ ਅੰਦਰ ਜਾ ਕੇ ਹੁਣ ਉਹ ਜਿਹੜਾ ਕਿ ਆਪਣਾ ਮਤਦਾਨ ਕਰਨਗੇ, ਕਿਉਂਕਿ ਇਹ ਸੀਟ ਕਹਿ ਸਕਦੇ ਕਿ ਕਾਫੀ ਜ਼ਰੂਰੀ ਹੋ ਚੁੱਕੀ ਹੋਈ ਹੈ। ਸਾਰੀ ਹੀ ਪਾਰਟੀਆਂ ਨੇ ਜਿਹੜਾ ਕਿ ਪੂਰੀ ਤਰ੍ਹਾਂ ਜ਼ੋਰ ਲਗਾਇਆ, ਕਿਉਂਕਿ ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰ ਲਈਏ ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਕਿ ਇਸ ਸੀਟ ਨੂੰ ਦੇਖਿਆ ਹੈਗਾ ਵਾ ਤੇ ਮੁੱਛ ਦਾ ਸਵਾਲ ਬਣੀ ਹੋਈ ਸੀ ਸੀਟ, ਇਸ ਲਈ ਪੂਰੀ ਤਰ੍ਹਾਂ ਜ਼ੋਰ ਲਗਾਇਆ ਵਾ। ਮੈਂ ਤਸਵੀਰਾਂ ਦਿਖਾਣਾ ਪਿਆ ਇੱਥੇ ਕਿ ਕਿਸ ਤਰ੍ਹਾਂ ਜਿਹੜੀ ਕਿ ਚੈਕਿੰਗ ਹੁੰਦੀ ਹੈ। ਕੋਈ ਵੀ ਵਿਅਕਤੀ ਜਦੋਂ ਅੰਦਰ ਜਾਂਦਾ ਪਿਆ ਵਾ ਤੇ ਉਹਦੀ ਜਿਹੜੀ ਲਿਸਟ ਹੈਗੀ, ਪਹਿਲਾਂ ਉੱਥੇ ਨਾਮ ਦੇਖਿਆ ਜਾਂਦਾ ਵਾ, ਦੋਨੋਂ ਲਿਸਟਾਂ ਟਿਕ ਹੋ ਜਾਂਦਾ, ਉਸ ਤੋਂ ਬਾਅਦ ਜਾ ਕੇ ਵੋਟ ਡਾਲਦਾ। ਤੇ ਪਹਿਲਾਂ ਹੀ ਜਿਹੜੇ ਕਿ ਗੱਲ ਕਲੀਅਰ ਹੋ ਗਈ ਸੀ ਕਿ ਮਿਡਲ ਫਿੰਗਰ ਵਿੱਚ ਜਿਹੜੀ ਕਿ ਇਸ ਵਾਰੀ ਜਿਹੜੀ ਸ਼ਾਹੀ ਲੱਗੂਗੀ, ਕਿਉਂਕਿ ਕੁਝ ਦਿਨ ਪਹਿਲਾਂ ਹੀ ਹੱਥਾਂ ਤੇ ਸ਼ਾਹੀ ਲੱਗੀ ਸੀ ਤੇ ਉਹ ਜਲਦੀ ਮਿਟਣ ਵਾਲੀ ਨਹੀਂ ਹੈਗੀ, ਇਸ ਕਰਕੇ ਜਿਹੜੀ ਮਿਡਲ ਫਿੰਗਰ ਹੈ ਉਹਦੇ ਉੱਤੇ ਜਿਹੜੀ ਕਿ ਵੈਸਟ ਦੇ ਲੋਕ ਜਿਹੜੇ ਕਿ ਸ਼ਾਹੀ ਲਾਣਗੇ। ਤੇ ਸਵੇਰ ਤੋਂ ਹੁਣ ਲੋਕ ਤਾਂ ਆਉਣੇ ਸ਼ੁਰੂ ਹੋ ਚੁੱਕੇ ਹੋਏ ਆ ਤੇ ਵੇਖਣ ਵਾਲੀ ਗੱਲ ਹੋਊਗੀ ਕਿ VOTING percentage ਕਿੰਨੀ ਹੋਊਗੀ, ਕਿਉਂਕਿ ਇਹਦੇ ਉੱਤੇ ਬਹੁਤ ਕੁਝ ਡਿਪੈਂਡ ਕਰਦਾ ਹੈ ਕਿ ਜੇਕਰ VOTING percentage ਘੱਟ ਹੁੰਦੀ ਹੈ ਤਾਂ ਕਿਹਨੂੰ ਫਾਇਦਾ ਹੋਊਗਾ, ਜੇਕਰ ਜ਼ਿਆਦਾ ਹੁੰਦੀ ਹੈ ਤਾਂ ਕਿਸ ਕਿਸ ਨੂੰ ਫਾਇਦਾ ਹੋਊਗਾ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਤੇ ਬਾਕੀ ਕੱਲ ਬਹੁਤ ਸਾਰੇ ਹੰਗਾਮੇ ਹੋਏ, ਕੱਲ ਦਾ ਦਿਨ ਕਾਫੀ ਹੰਗਾਮਿਆਂ ਭਰਿਆ ਨਿਕਲਿਆ ਹੋਇਆ, ਬਹੁਤ ਸਾਰੇ ਇਲਜ਼ਾਮ ਲੱਗੇ ਇੱਕ ਦੂਜੇ ਦੇ ਉੱਤੇ, ਬਹੁਤ ਸਾਰੇ ਕਹਿ ਸਕਦੇ ਗੱਲਾਂ ਵੇਖਣ ਮਿਲੀ। ਰਾਤ ਤੱਕ ਵੀ ਕਈ ਕੈਂਡੀਡੇਟ ਜਿਹੜੇ ਸੀਗੇ ਉਹ ਸੜਕਾਂ ਤੇ ਨਿਤਰੇ ਹੋਏ ਸੀਗੇ ਤੇ ਅਲੱਗ-ਅਲੱਗ ਪਾਰਟੀਆਂ ਤੇ ਇਲਜ਼ਾਮ ਜਿਹੜੇ ਕਿ ਲਗਾਤਾਰ ਲਗਾਉਂਦੇ ਪਏ ਸੀਗੇ। ਪਰ ਹੁਣ ਹਜੇ ਮਾਹੌਲ ਸ਼ਾਂਤ ਹੈਗਾ, ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਆ। ਸਵੇਰ ਤੋਂ ਹੀ ਸਿਕਿਉਰਿਟੀ ਕਾਫੀ ਟਾਈਟ ਹੈਗੀ ਹੈ। ਮੀਡੀਆ ਕਰਮੀ ਵੀ ਉਹੀ ਅੰਦਰ ਆ ਸਕਦਾ ਵਾ ਜਿਹਦੇ ਕੋਲ ਜਿਹੜੇ ਕਿ ਖਾਸ ਜਿਹੜਾ ਪਾਸ ਬਣਿਆ ਹੋਇਆ, ਉਹੀ ਵਿਅਕਤੀ ਅੰਦਰ ਆ ਸਕਦਾ। ਉਸ ਤੋਂ ਇਲਾਵਾ ਕਿਸੇ ਵੀ ਵਿਅਕਤੀ ਨੂੰ ਨਾ ਹੀ ਬੂਥ ਦੇ ਨੇੜੇ ਤੇੜੇ ਕੋਈ ਖੜੇ ਹੋਣ ਦਿੰਦੇ ਪਏ ਹੈ ਤੇ ਨਾ ਹੀ ਉਹ ਵਿਅਕਤੀ ਜਿਹੜਾ ਕਿ ਅੰਦਰ ਆ ਸਕਦਾ ਵਾ। ਤੇ ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਜਿਹੜੇ ਬਜ਼ੁਰਗ ਹੀ ਤੁਹਾਨੂੰ ਜ਼ਿਆਦਾਤਰ ਦਿਖਾਈ ਦੇਣਗੇ, ਕਿਉਂਕਿ ਕਿਤੇ ਨਾ ਕਿਤੇ ਉਹ ਆਪਣੀ ਜਿਹੜੀ ਡਿਊਟੀ ਹੈ ਉਹਨੂੰ ਫੁੱਲਫਿਲ ਕਰਦੇ ਹੋਏ ਨਜ਼ਰ ਆ ਰਹੇ ਆ। ਦੇਖ ਰਹੇ ਕਿ ਹੱਥਾਂ 'ਚ ਉਹਨਾਂ ਦੇ ਕਾਰਡ ਫੜੇ ਹੋਏ ਨੇ, ਕਾਰਡ ਦਿਖਾ ਕੇ ਜਿਹੜਾ ਕਿ ਉਹ ਆਪਣਾ ਅੰਦਰ ਜਾਣਗੇ ਤੇ ਉਸ ਤੋਂ ਬਾਅਦ ਸ਼ਾਹੀ ਲਗਵਾ ਕੇ ਜਿਹੜੇ ਕਿ ਬਾਹਰ ਆਣਗੇ। ਤੇ ਸਵੇਰੇ 7 ਵਜੇ ਤੋਂ ਜਿਹੜੇ ਕਿ ਲੋਕ ਆਣੇ ਸ਼ੁਰੂ ਹੋ ਚੁੱਕੇ। ਇੱਕ ਚੰਗੀ ਗੱਲ ਇਹ ਹੈਗੀ ਹੈ ਕਿ ਲੋਕ ਆਣੇ ਸ਼ੁਰੂ ਹੋ ਗਏ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ, ਗਰਮੀ ਦਾ ਮਾਹੌਲ ਹੈਗਾ, ਤੇ ਉਹਨੂੰ ਦੇਖ ਕੇ ਅਸੀਂ ਕਹਿ ਸਕਦੇ ਕਿ ਚੰਗੀ ਗੱਲ ਹੈ ਕਿ ਲੋਕ ਜਿਹੜੇ ਕਿ ਪਹੁੰਚ ਰਹੇ ਨੇ, ਆਪਣੀ ਡਿਊਟੀ ਨੂੰ ਜਿਹੜਾ ਕੀ ਹੈ ਸਮਝਦੇ ਪਏ ਨੇ ਕਿ ਅਸੀਂ ਵੋਟ ਪਾਣਾ ਜਿਹੜਾ ਕੀ ਹੈ ਬੇਹੱਦ ਜ਼ਰੂਰੀ ਹੈ। ਜਿੱਤੂਗਾ ਕੌਣ ਇਹ ਤਾਂ 13 ਤਰੀਕ ਨੂੰ ਸਾਫ਼ ਹੋਊਗਾ, ਕਿਉਂਕਿ 13 ਤਰੀਕ ਨੂੰ ਜਿਹੜੀ ਕਿ ਕਾਊਂਟਿੰਗ ਹੋਣੀ ਸ਼ੁਰੂ ਹੋਊਗੀ। ਲੇਕਿਨ ਅੱਜ VOTING percentage ਕਿੰਨੀ ਹੁੰਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਊਗੀ, ਕਿਉਂਕਿ ਪ੍ਰਸ਼ਾਸਨ ਵੱਲੋਂ ਤਾਂ ਲਗਾਤਾਰ ਹੀ ਅਪੀਲ ਕੀਤੀ ਜਾ ਰਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਕਿ ਆਪਣੇ ਘਰਾਂ ਤੋਂ ਬਾਹਰ ਆਣ ਤੇ VOTING ਜ਼ਰੂਰ ਕਰਨ। ਇਸ ਦਿਨ ਨੂੰ ਛੁੱਟੀ ਦਾ ਦਿਨ ਨਾ ਮੰਨਿਆ ਜਾਵੇ, ਬਲਕਿ ਆਪਣੀ VOTING ਦਾ ਜਿਹੜਾ ਕਿ ਇਸਤੇਮਾਲ ਜਿਹੜਾ ਕਿ ਉਹ ਲੋਕ ਜ਼ਰੂਰ ਕਰਨ।